ਚੱਲਣਾ ਤੁਸੀਂ ਅਮਰ ਸਿੰਘ।
ਰਾਤ ਪੰਜਾਬ ਪੁਲਿਸ ਨੇ, ਜਿਹੜਾ ਕਿ ਮਨਰੇਗਾ ਦੇ ਬਾਰੇ ਲੋਕਾਂ ਨੂੰ ਚੇਤਨ ਕਰਦਾ ਸੀ, ਰੈਲੀਆਂ ਕਰਦਾ ਸੀਗਾ, ਸੰਗਰੂਰ ਬਹੁਤ ਵੱਡਾ ਇਕੱਠ ਕੀਤਾ ਹੈਗਾ ਹੈ। ਤੇ ਮੁਕੇਸ਼ ਮਲੌਦ ਦੀ ਜਿਹੜੀ ਗ੍ਰਿਫਤਾਰੀ ਹੈਗੀ ਹੈ, ਉਹਦੇ ਅਸੀਂ ਸਾਰੇ ਕਾਂਗਰਸੀ ਜਿਹੜੇ ਅੱਜ ਦੋਸਤ ਇਕੱਠੇ ਹੋਏ ਹੈ, ਅਮਰ ਸਿੰਘ, ਡਾਕਟਰ ਅਮਰ ਸਿੰਘ ਜੀ ਆਏ ਹੈਗੇ ਹੈ, ਸਾਰੇ ਜ਼ਿਲ੍ਹਾ ਕਾਂਗਰਸ ਕਮੇਟੀ, ਸ਼ਹਿਰੀ, ਰੂਰਲ ਸਾਰੇ ਔਰ ਸਾਰੇ ਕੌਂਸਲਰ ਸਾਹਿਬਾਨ, ਆਪਾਂ ਰਲ ਕੇ ਕਾਂਗਰਸ ਵੱਲੋਂ ਉਹਦੀ ਨਿਖੇਧੀ ਕਰਦੇ ਹਾਂ ਕਿ ਜਿਹੜੇ ਮਜ਼ਦੂਰਾਂ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲੇ ਪੰਜਾਬ ਦੇ ਜੁਝਾਰੂ ਲੀਡਰ ਮੁਕੇਸ਼ ਮਲੋਦ ਦੀ ਜੋ ਗ੍ਰਿਫਤਾਰੀ ਹੋਈ ਹੈਗੀ ਹੈ, ਉਹਦੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਔਰ ਜਿਹੜੀ ਇਹ ਲਹਿਰ ਹੈਗੀ ਹੈ, ਦਿਨ ਪਰ ਦਿਨ ਇਹ ਜ਼ੋਰ ਪਕੜ ਰਹੀ ਹੈਗੀ ਹੈ ਔਰ ਜ਼ੋਰ ਪਕੜੂਗੀ। ਆਪਾਂ ਰਲ ਕੇ ਸਾਰੇ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਇਸ ਇਸ ਜਿਹੜਾ ਮਜ਼ਦੂਰ ਵਿਰੋਧੀ ਕਾਨੂੰਨ ਹੈ, ਜਿਹੜਾ ਉਹਦਾ ਹੱਕ ਖਤਮ ਕਰਕੇ ਇਹਨੂੰ ਆਪਸ਼ਨਲ ਬਣਾਉਣ ਦਾ, ਇਹਦਾ ਜਿਹੜਾ ਜਿਹੜਾ ਇਹਦਾ ਗ੍ਰਾਮ ਸਵਰਾਜ ਦਾ ਕਨਸੈਪਟ ਤੋੜ ਕੇ ਇਹਨੂੰ ਕੇਂਦਰੀਕ੍ਰਿਤ ਕਰ ਦਿੰਦਾ, ਸੈਂਟਰ ਦੇ ਅਧੀਨ ਲੈ ਆਉਂਦਾ ਹੈਗਾ, ਸੈਂਟਰ ਦੀ ਮਨਮਰਜ਼ੀ ਤੇ ਉਹਦੀ ਰਹਿਮੋ ਕਰਮ ਤੇ ਲੈ ਕੇ ਜਾਂਦਾ। ਇਹਨੂੰ ਬਕਾਇਦਾ ਕਾਨੂੰਨ ਕਾਨੂੰਨ ਨੂੰ ਕਾਨੂੰਨ ਰਹਿਣ ਦਿੱਤਾ ਜਾਵੇ, ਇਹਦੀ ਜਿਹੜੀ ਸਪਿਰਿਟ ਹੈ, ਆਤਮਾ ਹੈਗੀ ਹੈ, ਉਹ ਨਾ ਮਾਰੀ ਜਾਵੇ। ਇਸ ਕਰਕੇ ਜਿਹੜੀ ਡਾਕਟਰ ਸਾਹਿਬ ਨੇ ਸਾਨੂੰ ਤੁਹਾਨੂੰ ਵਿਸਤਾਰ ਦੱਸਿਆ ਹੈਗਾ ਹੈ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਹੈਗੀ ਆ, ਸਾਡੇ ਸਾਰੇ ਕਾਂਗਰਸੀਆਂ ਜੋ ਐਮਪੀ ਸਾਹਿਬਾਨ ਨੇ ਜਾਂ ਹੋਰ ਨੇ, ਉਹਨਾਂ ਦੀ ਡਿਊਟੀਆਂ ਲੱਗੀਆਂ ਨੇ। ਮੇਰੀ ਡਿਊਟੀ ਅਮਰ ਅ, ਆਪਣੇ ਲੱਗੀ ਹੈ ਡਾਕਟਰ ਸਾਹਿਬ ਦੇ ਅ, ਹਲਕੇ ਵਿੱਚ ਅ, ਫਤਿਹਗੜ੍ਹ ਸਾਹਿਬ। ਮੈਂ ਉੱਥੇ ਜਾਂ ਕੱਲ੍ਹ ਜਾਂ ਪਰਸੋਂ ਨੂੰ ਅ, ਸਭਾ ਕਰਕੇ, ਰਸ਼ ਕਰਕੇ ਨਹੀਂ ਗਿਆ ਸੀਗਾ, ਉੱਥੇ ਜਾ ਰਹੇ ਹਾਂ। ਸਮੁੱਚਾ ਪੰਜਾਬ ਅਸੀਂ ਕਵਰ ਕਰ ਰਹੇ ਹਾਂ, ਪਹਿਲਾਂ ਸ਼ਹਿਰਾਂ ਵਿੱਚ ਤੇ ਉਸ ਤੋਂ ਬਾਅਦ ਪਿੰਡਾਂ, ਕਸਬਿਆਂ ਵਿੱਚ ਤੇ ਹੋਰ ਬਾਅਦ ਪਿੰਡਾਂ ਵਿੱਚ। ਇਹਨੂੰ ਲਹਿਰ ਬਣਾ ਕੇ ਅਸੀਂ ਇਸ ਇਸ ਕਾਨੂੰਨ ਦਾ, ਜਿਹੜਾ ਮਜ਼ਦੂਰ ਵਿਰੋਧੀ ਕਾਨੂੰਨ ਹੈਗਾ, ਅਹ ਇਹ ਇਹ ਕਹਿਣਾ ਗਲਤ ਹੈ ਕਿ ਇਕੱਲੇ ਮਹਾਤਮਾ ਗਾਂਧੀ ਹੋਰਾਂ ਨਾ ਹਟਾਇਆ ਗਿਆ, ਇਸ ਕਾਨੂੰਨ ਦੀ ਆਤਮਾ ਹੀ ਮਾਰ ਦਿੱਤੀ ਗਈ। ਮਜ਼ਦੂਰਾਂ ਦਾ ਰੁਜ਼ਗਾਰ ਲੈਣ ਦਾ ਹੱਕ ਖਤਮ ਕਰਕੇ ਇਹਨੂੰ ਸਕੀਮ ਬਣਾਤਾ ਗਿਆ ਇੱਕ ਇੱਕ ਮਤਲਬ ਮਨਰੇਗਾ ਨੂੰ ਇੱਕ ਜਿਹੜਾ ਐਕਟ ਹੈਗਾ, ਜਿਹੜਾ ਇਹ ਪਾਰਟ ਹੈ ਐਕਟ ਵਾਲਾ, ਉਹ ਖਤਮ ਕਰਕੇ ਆਪਸ਼ਨਲ ਸਕੀਮ ਬਣਾਤੀ ਗਈ। ਕੇਂਦਰ, ਡਾਕਟਰ ਸਾਹਿਬ ਨੇ ਦੱਸਿਆ ਤੁਹਾਨੂੰ, ਕੇਂਦਰ ਫੈਸਲਾ ਕਰੂਗਾ ਕਿਹੜੇ ਸੂਬੇ 'ਚ ਕੰਮ ਦੇਣਾ, ਸੂਬੇ 'ਚ ਕਿਹੜੀ ਥਾਂ ਕੰਮ ਦੇਣਾ, ਫਿਰ ਕਿਹੜਾ ਕਿਹੜਾ ਕੰਮ ਦੇਣਾ। ਜਿਹੜਾ ਅਧਿਕਾਰ ਪਹਿਲਾਂ ਪੰਚਾਇਤਾਂ ਕੋਲ, ਬੀਡੀਓਜ਼ ਕੋਲ ਜਾਂ ਡਿਸਟ੍ਰਿਕਟ ਹੈੱਡਕੁਆਟਰ ਸੀਗਾ, ਉਹ ਸਾਰੇ ਦਾ ਕੇਂਦਰੀਕ੍ਰਿਤ ਕਰਕੇ ਉਹਨੂੰ ਸੈਂਟਰ 'ਚ ਲੈ ਗਏ ਹੈਗੇ ਆ ਤੇ ਇਹਦੀ ਆਤਮਾ ਮਾਰ ਦਿੱਤੀ ਹੈਗੀ ਹੈ। ਤੁਹਾਨੂੰ ਡਾਕਟਰ ਸਾਹਿਬ ਨੇ ਬਹੁਤ ਵਿਸਤਾਰ ਨਾਲ ਇਸ ਕੇਂਦਰ ਸਰਕਾਰ ਦੀ ਸ਼ੈਤਾਨੀ ਤੇ ਪੰਜਾਬ ਸਰਕਾਰ ਦੀ ਨਲਾਇਕੀ, ਇਹਦੇ ਬਾਰੇ ਜੋ ਆਪਣੇ ਵਿਚਾਰ ਜ- ਜ- ਤੁਹਾਡੇ ਸਾਹਮਣੇ ਰੱਖੇ ਨੇ, ਮੇਰਾ ਖਿਆਲ ਹੈ ਤੁਸੀਂ ਸਾਨੂੰ ਕਾਂਗਰਸ ਜਿਹੜੀ ਸਾਡੀ ਅੱਜ ਪ੍ਰੈਸ ਕਾਨਫਰੰਸ ਹੈ, ਇਹਨੂੰ ਸਹੀ ਭਾਵਨਾ ਲੈ ਕੇ ਵੱਧ ਤੋਂ ਵੱਧ ਲੋਕਾਂ ਦਾ ਪਹੁੰਚਾਉਣ ਸਾਡੀ ਮਦਦ ਕਰੋਗੇ। ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।